ਇਹਨਾਂ ਦਿਨਾਂ ਦਾ ਸਭ ਤੋਂ ਚਰਚਿਤ ਕੇਸ ਚਿੱਟੇ ਸਮੇਤ ਫੜੀ ਗਈ ਬੀਬੀ ਦੇ ਮਾਮਲੇ ਦੇ ਵਿੱਚ ਪੁਲਿਸ ਦੇ ਵੱਲੋਂ ਅੱਜ ਰਿਮਾਂਡ ਖਤਮ ਹੋਣ ਤੇ ਬਠਿੰਡਾ ਪੁਲਿਸ ਦੇ ਵੱਲੋਂ ਉਸ ਨੂੰ ਦੁਬਾਰਾ ਅੱਜ ਮਾਣਯੋਗ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ ਅਤੇ ਪੇਸ਼ ਕਰਨ ਉਪਰੰਤ 2 ਦਿਨ ਦਾ ਹੋਰ ਇਸ ਬੀਬੀ ਦਾ ਪੁਲਿਸ ਨੂੰ ਰਿਮਾਂਡ ਹਾਸਲ ਹੋਇਆ ਹੈ, ਜਿਸ ਦੇ ਵਿੱਚ ਪੁਲਿਸ ਦੇ ਵੱਲੋਂ ਹੁਣ ਆਪਣੀ ਪੜਤਾਲ ਆਰੰਭੀ ਗਈ ਹੈ। ਜਾਣਕਾਰੀ ਦਿੰਦੇ ਹੋਏ ਪੁਲਿਸ ਅਧਿਕਾਰੀਆਂ ਨੇ ਦੱਸਿਆ ਹੈ ਕਿ ਰਿਮਾਂਡ ਖਤਮ ਹੋਣ ਤੋਂ ਬਾਅਦ ਇਸ ਨੂੰ ਅੱਜ ਫੇਰ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ ਸੀ, ਜਿਸ ਤੋਂ ਬਾਅਦ 2 ਦਿਨ ਦਾ ਰਿਮਾਂਡ ਹੋਰ ਇਸ ਦਾ ਵਧਿਆ ਹੈ। ਹੁਣ ਤੱਕ 3 ਦਿਨ ਦੇ ਰਿਮਾਂਡ ਤੇ ਇਹ ਪੁਲਿਸ ਕੋਲ ਰਹੀ ਹੈ ਅਤੇ ਇਸ ਦੇ ਵਿੱਚ ਪੁਲਿਸ ਦੇ ਵੱਲੋਂ ਲਗਾਤਾਰ ਇਸ ਤੋਂ ਪੁੱਛ ਪੜਤਾਲ ਵੀ ਕੀਤੀ ਜਾ ਰਹੀ ਹੈ ਕਿ ਆਖਿਰ ਇਸ ਦੇ ਬੈਕਵਰਡ ਤੇ ਫਾਰਵਰਡ ਲਿੰਕ ਕੀ ਹਨ ਅਤੇ ਹੋਰ ਕਿੰਨੇ ਕੁ ਲੋਕ ਇਸ ਦੇ ਨਾਲ ਸ਼ਾਮਲ ਹੋ ਸਕਦੇ ਹਨ। ਹਾਲਾਂਕਿ ਇਸ ਕੇਸ ਦੇ ਵਿੱਚ ਇਸ ਦੇ ਇੱਕ ਸਾਥੀ ਨੂੰ ਵੀ ਪੁਲਿਸ ਦੇ ਵੱਲੋਂ ਨਾਮਜ਼ਦ ਕੀਤਾ ਗਿਆ ਸੀ, ਪਰ ਹਜੇ ਤੱਕ ਉਸ ਦੀ ਗ੍ਰਿਫਤਾਰੀ ਨਹੀਂ ਹੋਈ ਹੈ ਅਤੇ ਲਗਾਤਾਰ ਲੋਕਾਂ ਵੱਲੋਂ ਕਿਹਾ ਜਾ ਰਿਹਾ ਹੈ ਕਿ ਸੋਸ਼ਲ ਮੀਡੀਆ ਦੇ ਉੱਪਰ ਕਿ ਆਮ ਨਸ਼ਾ ਤਸਕਰਾਂ ਦੇ ਘਰਾਂ ਦੇ ਉੱਪਰ ਬੁਲਡੋਜ਼ਰ ਚਲਾਏ ਜਾਂਦੇ ਹਨ, ਪਰ ਜਦੋਂ ਇਸ ਦੇ ਬਾਰੇ ਪੁਲਿਸ ਨੂੰ ਪੁੱਛਿਆ ਗਿਆ ਤਾਂ ਪੁਲਿਸ ਅਧਿਕਾਰੀਆਂ ਨੇ ਕਿਹਾ ਕਿ ਪੁਲਿਸ ਕੋਲ ਇਸ ਤਰ੍ਹਾਂ ਦਾ ਕੋਈ ਵੀ ਅਧਿਕਾਰ ਨਹੀਂ ਹੈ ਅਤੇ ਇਹ ਹੋਰ ਵਿਭਾਗ ਦਾ ਕੰਮ ਹੈ। ਪੂਰਾ ਜਾਣਕਾਰੀ ਤੁਹਾਨੂੰ ਸੁਣਵਾਉਂਦੇ ਹਾਂ ਪੁਲਿਸ ਦੇ ਉੱਚ ਅਧਿਕਾਰੀਆਂ ਦੀ ਹੀ ਜ਼ੁਬਾਨੀ।
ਅਕਿਊਜ਼ਡ ਸੀਗਾ ਅਮਨਦੀਪ ਕੌਰ, ਉਹਦੇ ਜਿਹੜੇ ਅੱਜ ਪੁਲਿਸ ਰਿਮਾਂਡ ਖਤਮ ਹੋ ਰਿਹਾ ਸੀਗਾ। ਸੋ ਅੱਜ ਅਸੀਂ ਮਾਨਯੋਗ ਅਦਾਲਤ ਦੇ ਵਿੱਚ ਦੁਬਾਰਾ ਪੇਸ਼ ਕਰਕੇ 2 ਦਿਨ ਦਾ ਪੁਲਿਸ ਰਿਮਾਂਡ ਦੁਬਾਰਾ ਹਾਸਲ ਕੀਤਾ। ਡਿਊਰਿੰਗ ਪੁਲਿਸ ਰਿਮਾਂਡ ਪਹਿਲਾਂ ਸਾਡੇ ਕੋਲ ਕੁਝ ਚੀਜ਼ਾਂ ਸਾਹਮਣੇ ਆਈਆਂ ਸੀਗੀਆਂ, ਉਹਨਾਂ ਦੇ ਇੰਟਰੋਗੇਸ਼ਨ ਅਸੀਂ ਕਰ ਰਹੇ ਹਾਂ। ਇਹਦੇ ਵਿੱਚ ਅਸੀਂ ਟਰਾਈ ਕਰਾਂਗੇ ਕਿ ਜਿਹੜੀ ਸਾਡੇ ਇਹ ਵੱਖ-ਵੱਖ ਐਂਗਲਸ ਹੈਗੇ ਨੇ ਕਿ ਜਿਹਦਾ ਨਸ਼ਾ ਹੈਗਾ ਕਿੱਥੋਂ ਲੈ ਕੇ ਆਏ ਸੀ, ਕਿੱਥੇ ਲੈ ਕੇ ਜਾਣਾ ਸੀਗਾ, ਜਾਂ ਜਿੱਦਾਂ ਬਾਕੀ ਜਿਹੜੀ ਚੀਜ਼ਾਂ ਹੈਗੀਆਂ ਨੇ, ਪ੍ਰਾਪਰਟੀ ਸੰਬੰਧੀ ਜਿਹੜੀ ਹੈਗੀ ਹੈ ਜਾਂਚ ਹੈਗੀ ਹੈ, ਜਾਂ ਉਹਦਾ ਫੋਨ ਦੀ ਫੋਰੈਂਸਿਕ ਐਨਾਲਿਸਿਸ ਹੈਗਾ, ਉਹ ਸਾਰੇ ਚੀਜ਼ਾਂ ਵਾਸਤੇ ਅਸੀਂ ਜਿਹੜੇ ਹੈਗਾ ਪੁਲਿਸ ਰਿਮਾਂਡ ਹਾਸਲ ਕੀਤਾ।
ਤੇ 3 ਦਿਨ ਦਾ ਪਹਿਲਾਂ ਮਿਲਿਆ ਸੀ, ਇੱਕ ਦਿਨ ਦਾ ਪਹਿਲਾਂ ਸੀ, ਉਹਨਾਂ ਰਿਮਾਂਡ ਦੇ ਹਾਸਲ ਹੋਣ ਤੋਂ ਬਾਅਦ ਕੀ ਕੁਛ ਬਰਾਮਦ ਕੀਤਾ? ਇਹੀ ਗੱਲਾਂ ਤਾਂ ਪਹਿਲੇ ਵੀ ਪੁਲਿਸ ਅਧਿਕਾਰੀ ਵੱਲੋਂ ਕੀਤੀ, 3 ਦਿਨ ਤੇ ਇੱਕ ਦਿਨ, 4 ਦਿਨ ਦਾ ਰਿਮਾਂਡ ਹਾਸਲ ਹੋਇਆ। ਕੀ ਕੁਝ ਬਰਾਮਦ ਕੀਤਾ ਗਿਆ, ਕੀ ਕੁਝ ਪੁੱਛ ਪੜਤਾਲ ਕੀਤੀ ਗਈ ਸੀ?
ਉਹ ਦੇਖੋ, ਐਜ਼ ਪਰ BNSS ਸਾਡੇ ਕੋਲ 60 ਦਿਨ ਦਾ ਸਮਾਂ ਹੁੰਦਾ। ਜਿਹੜੇ ਨਾਨ ਕਮਰਸ਼ੀਅਲ ਕੇਸਸ ਹੈਗੇ ਆ, ਉਹਦੇ ਵਿੱਚ 60 ਦਿਨ ਦੇ ਵਿੱਚ ਸਾਡੇ ਕੋਲ ਇਨਵੈਸਟੀਗੇਸ਼ਨ ਕੰਪਲੀਟ ਕਰਨੀ ਹੁੰਦੀ ਹੈ। ਸੋ ਜਿੱਦਾਂ ਹੁਣ ਸਾਡੇ ਕੋਲ ਮੁਕੱਦਮਾ ਦਰਜ ਹੋਣ ਤੋਂ ਬਾਅਦ 3 ਦਿਨ ਪੁਲਿਸ ਰਿਮਾਂਡ ਹਾਸਲ ਕਰਨ ਤੋਂ ਬਾਅਦ ਸਾਡੀ ਕੋਸ਼ਿਸ਼ ਹੈਗੀ ਵੀ 60 ਦਿਨ ਦੇ ਵਿੱਚ ਵਿੱਚ ਜਿਹੜੀ ਸਾਰੀ ਚੀਜ਼ਾਂ ਹੈਗੀਆਂ ਉਹਨਾਂ ਨੂੰ ਕਲੈਰੀਫਾਈ ਕਰ ਲਈਏ। ਸੋ ਉਸੇ ਵਾਸਤੇ ਅਸੀਂ ਪੁਲਿਸ ਰਿਮਾਂਡ ਦੁਬਾਰਾ ਜਿਹੜਾ ਹਾਸਲ ਕੀਤਾ।
ਇੱਕ ਨਾਮਜ਼ਦ ਵੀ ਕੀਤਾ ਗਿਆ, ਬਲਵਿੰਦਰ ਸਿੰਘ ਤੋਂ ਸੋਨੂੰ ਨਾਮਜ਼ਦ ਕੀਤਾ ਗਿਆ ਸੀ, ਉਸ ਦਾ ਵਿੱਚ ਕੀ ਪਾਇਆ ਗਿਆ ਹੈਗਾ ਕਿ ਉਸ ਦੀ ਗ੍ਰਿਫਤਾਰੀ ਹੋਈ ਹੈ ਕੀ ਹੈ?
ਉਹ ਇਹਦਾ ਨਾਲ ਦਾ ਜਿਹੜਾ ਸਾਥੀ ਸੀਗਾ, ਉਹਦੀ ਅਰੈਸਟ ਵਾਸਤੇ ਜਿਹੜੇ ਹੈਗਾ ਸਾਡੀ ਟੀਮਾਂ ਲੱਗੀਆਂ ਹੋਈਆਂ ਨੇ ਤੇ ਅਸੀਂ ਜਲਦੀ ਹੀ ਸਾਡੀ ਕੋਸ਼ਿਸ਼ ਹੈਗੀ ਵੀ ਉਹਨੂੰ ਅਰੈਸਟ ਕਰ ਲਿਆ।
ਸਰ, ਕੋਈ ਗੱਡੀ ਮੈਂ THAR ਹੈਗੀ ਜਦੋਂ ਆਪਣੇ ਅਮਨਦੀਪ ਦੇ ਆਪ ਦੇ ਨਾਮ ਸੀ, ਮਕਾਨ ਹੈਗਾ ਅਮਨਦੀਪ ਦੇ ਨਾਮ ਦੀ ਸੀ, ਕੀ ਜਾਂਚ ਪੜਤਾਲ ਚ ਪਤਾ ਲੱਗਿਆ, ਮੁੱਢਲੀ ਜਾਂਚ ਹੋਈ ਸੀ, ਉਸ ਤੋਂ ਬਾਅਦ ਪਤਾ ਲੱਗਿਆ ਉਹਨੂੰ ਬਾਅਦ?
ਹਾਂ, ਇਸ ਸੰਬੰਧ ਦੇ ਵਿੱਚ ਜਿਹੜੇ ਸੰਬੰਧਿਤ ਰੈਵਨਿਊ ਡਿਪਾਰਟਮੈਂਟ ਤੋਂ ਜਿਵੇਂ ਅਸੀਂ ਉਹਦੀ ਪ੍ਰਾਪਰਟੀ ਦਾ ਜਿਹੜਾ ਹੈਗਾ ਰਿਕਾਰਡ ਲੈ ਰਹੇ ਹਾਂ, ਜਿਹੜਾ ਆਰਟੀਓ ਅਥਾਰਟੀ ਹੈਗੀ, ਉਹਦੇ ਕੋਲੋਂ ਗੱਡੀਆਂ ਦਾ ਜਿਹੜਾ ਰਿਕਾਰਡ ਹਾਸਲ ਕੀਤਾ ਜਾ ਰਿਹਾ। ਜਿੱਦਾਂ ਫੋਨ ਦੀ ਜਿਹੜੀ ਹੈਗੀ ਉਹਦੀ ਫੋਰੈਂਸਿਕ ਐਨਾਲਿਸਿਸ ਕਰਵਾ ਰਹੇ ਹਾਂ। ਉਹ ਸਾਰੀਆਂ ਚੀਜ਼ਾਂ ਜਦੋਂ ਸਾਡੇ ਕੋਲ ਸਾਹਮਣੇ ਆ ਜਾਣਗੀਆਂ, ਉਸ ਤੋਂ ਬਾਅਦ ਹੀ ਜਿਹੜਾ ਹੈਗਾ ਇਹਨਾਂ ਚੀਜ਼ਾਂ ਦਾ ਕਮੈਂਟ ਕੀਤਾ ਜਾਏਗਾ।
ਇਸੇ ਬਠਿੰਡਾ ਐਸਪੀ ਸਿਟੀ ਨੇ ਨੇ ਕਿਹਾ ਕਿ ਰਿਮਾਂਡ ਹਾਸਲ
ਸਰ, ਜਿਸ ਤਰ੍ਹਾਂ ਸੋਸ਼ਲ ਮੀਡੀਆ ਤੇ ਚੱਲ ਰਿਹਾ ਹੈਗਾ ਵੀ ਨਸ਼ਾ ਵੇਚਣ ਵਾਲਿਆਂ ਦੇ ਜਿਹੜੇ ਘਰ ਢਾਏ ਜਾ ਰਹੇ, ਕੀ ਅਮਨਦੀਪ ਕੌਰ ਜੀ ਦਾ ਵੀ ਮਕਾਨ ਢਾਇਆ ਜਾਏਗਾ ਜਾਂ ਨਹੀਂ?
ਦੇਖੋ, ਜਿਹੜੇ ਪ੍ਰਾਪਰਟੀ ਡੈਮੋਲੀਸ਼ਨ ਦਾ ਕੰਮ ਹੈਗਾ, ਇਹ ਸਿਵਲ ਡਿਪਾਰਟਮੈਂਟ ਦਾ ਕੰਮ ਹੈਗਾ। ਇਹਦੇ ਵਿੱਚ ਸਿਵਲ ਡਿਪਾਰਟਮੈਂਟ ਨੇ ਦੇਖਣਾ ਹੁੰਦਾ, ਕਿਉਂਕਿ ਪੁਲਿਸ ਕੋਲ ਕੋਈ ਇਹਦੇ ਵਿੱਚ ਕੋਈ ਪਾਵਰ ਨਹੀਂ ਹੈਗੀ। ਪੁਲਿਸ ਦੀ ਇਸ ਅਧਿਕਾਰ ਖੇਤਰ ਤੋਂ ਬਾਹਰ ਹੈਗਾ। ਉਹਦੇ ਵਿੱਚ ਜਿਹੜਾ ਹੈਗਾ ਸਿਵਲ ਡਿਪਾਰਟਮੈਂਟ ਜਿਹੜਾ ਇਹਦੇ ਵਿੱਚ ਇਨੀਸ਼ੀਏਟਿਵ ਲੈ ਕੇ ਉਹਦੇ ਮੁਤਾਬਕ ਦੇਖਣਾ।